ਪਾਰਸਦੀਪ ਸਿੰਘ ਜੀ ਪੇਚੇ ਪਾ ਰਹੇ ਨੇ, ਉੱਧਰ ਦੇਖੋ ਜੀ।
ਆਵੇ ਗੰਜੇ ਲੱਗ ਗਈ ਹਾਲਾ ਆ ਗੰਜੇ ਤੇ ਲੰਗੀ।
ਗੱਜੇ ਤੇ ਦੋਵਾਂ ਨਾਲ ਪੇਚਾ ਲਾ ਲੈ, ਦੋ ਇੱਕ ਦੀ ਦੋ ਹੋ ਗਏ ਹੁਣ। ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤਾਂ ਨਾ ਦੋ ਚਾਰ ਦਿਨ ਹੋ ਗਏ ਆਪਾਂ vlog ਨਹੀਂ ਹੋਇਆ ਪਾਉਂਦੇ, ਕਿਉਂਕਿ ਆਪਣੇ ਤੋਂ ਕੰਟੈਂਟ ਹੈ ਨਹੀਂ, ਘਰੇ ਹੀ ਬੈਠੇ ਰਹਿੰਦੇ ਆ, ਠੀਕ ਆ। ਤੇ ਅੱਜ ਹੁਣ ਅੱਜ ਆਪਾਂ ਨਾ ਗੁੱਡੀਆਂ ਗੁੱਡੀਆਂ ਉਡਾਉਣੀਆਂ, ਅੱਜ ਐਤਵਾਰ ਦਾ ਦਿਨ ਆ ਤੇ ਆਪਾਂ ਗੁੱਡੀਆਂ ਵਗੈਰਾ ਉਡਾਵਾਂਗੇ ਅੱਜ ਸ਼ਾਮੀ ਜੇ, ਮਤਲਬ ਦੁਪਹਿਰੇ ਉਡਾਵਾਂਗੇ। ਫਿਲਹਾਲ ਆਪਾਂ ਨਾ ਖਾਣ ਲੱਗੇ ਆ ਛੋਲੇ ਦੇ ਨਾਲ ਭਟੂਰੇ। ਛੋਲੇ ਦੇ ਚਲੋ ਮੈਂ ਬਾਜ਼ਾਰੋਂ ਲੈ ਕੇ ਆਇਆ ਤੇ ਭਟੂਰੇ ਮੰਮੀ ਨੇ ਬਣਾਏ ਆ, ਤੇ ਥੋੜ੍ਹਾ ਵੱਡੇ ਨਹੀਂ ਇੰਨੇ ਬਣੇ ਪਰ ਵਧੀਆ ਬਣੇ ਆ, ਸਵਾਦ ਬਣੇ ਆ। ਇੰਨਾ ਮੈਂ ਵੇਖ ਕੇ ਦੱਸ ਸਕਦਾ ਵਾਂ। ਤੇ ਮੈਂ ਖਾਂਦਾ ਤੇ ਫਿਰ ਆਪਾਂ ਬਾਕੀ ਗੱਲਾਂ ਕਰਦੇ ਹਾਂ। ਤਾਂ ਯਾਰ ਹੁਣ ਭਟੂਰਿਆਂ ਦਾ ਲੰਚ ਆਪਾਂ ਕਰ ਰਹੇ ਤਾਂ ਮੇਰੇ ਤੋਂ ਤਾਂ ਸਾਢੇ ਕੁ ਤਿੰਨ ਹੀ ਖਾਧੇ ਗਏ ਸੀ, ਤੇ ਦੋ ਕੁ ਬੁਰਕਿਆਂ ਦੇ ਬਾਅਦ ਆਪਾਂ ਨਾਲ ਗੰਢੇ ਵੀ ਲੈ ਲਏ ਸੀ। ਤੇ ਹਾਂ ਹੁਣ ਵਾਹਵਾ ਮਜ਼ਾ ਆਇਆ ਮੈਂ ਖਾ ਪੀਏ। ਆਵੇ ਆ ਮੈਂ ਚੌਥਾ ਖਾਣ ਲਿਆ ਪਰ ਖਾਧਾ ਨਹੀਂ ਗਿਆ, ਵੀ ਬੜਾ ਹੋ ਗਿਆ ਤੇ ਫਿਰ ਮੈਂ ਛੱਡਤਾ। ਤੇ ਉਹ ਗੰਢੇ ਗੁੰਡੇ ਪਏ ਹਲੇ ਉੱਦਾਂ ਹੀ। ਤੇ ਯਾਰ ਆਹ ਚੈੱਕ ਕਰੋ, ਮੇਰੇ ਮਹੱਲੇ ਇੱਕ ਦੋ ਗੁੱਡੀਆਂ ਉੱਡ ਰਹੀਆਂ ਨੇ ਹੱਲੇ ਹਨਾ। ਤੇ ਮੈਂ ਆਪਣੀ ਗੁੱਡੀਆਂ ਤੁਹਾਨੂੰ ਦਿਖਾਉਣਾ ਹੈ ਜਿਹੜੀਆਂ ਕੱਲ੍ਹ ਆ ਕੇ ਡਿੱਗੀਆਂ ਸੀ ਘਰੇ ਆਪਣੇ ਆਪ ਹੀ। ਮੈਂ ਖਰੀਦ ਖਰੂਦ ਲਿਆਉਂਦਾ ਹੁੰਦਾ, ਮਤਲਬ ਲਿਆਉਂਦੇ ਆ ਪਰ ਕਦੀ ਕਦੀ। ਜਿਵੇਂ ਆਹ ਵੀ ਡਿੱਗੀ, ਆਹ ਵੀ ਆਪੇ ਆ ਕੇ ਡਿੱਗੀ, ਆਹ ਵੀ, ਤੇ ਇਹਦੇ ਥੱਲੇ ਵਾਲੀ ਵੀ, ਚਾਰ ਗੁੱਡੀਆਂ ਹੋ ਗਈਆਂ ਆਪਣੇ ਤੋਂ, ਤੇ ਇਹ ਉਡਾਉਣੀਆਂ ਅੱਜ ਆਪਾਂ। ਯਾਰ ਉਹ ਵਾਲੀ ਸਾਈਡ ਦੇਖੋ, ਆਹ ਵੱਡਾ ਜਿਹਾ ਗੁੱਡਾ ਉਡਾਇਆ ਕਿਸੇ ਨੇ, ਹਵਾ ਪੁੱਠੇ ਪਾਸੇ ਨੇ ਤੇ ਮੈਂ ਵੱਢ ਦਿੰਦਾ ਜਾ ਕੇ। ਬਾਕੀ ਹੁਣ ਮੈਨੂੰ ਇਹ ਕਨਫਿਊਜ਼ਨ ਹੁੰਦੀ ਕਿ ਕਿਵੇਂ ਕਰਾਂ, ਮੇਰੇ ਕੋਲ ਟਰਾਈਪੋਡ ਤਾਂ ਮੈਂ ਸੈੱਟ ਕਰ ਲੂੰਗਾ ਤੇ ਐਂਗਲ ਚੇਂਜ ਕਿਵੇਂ ਕਰੂੰਗਾ ਯਾਰ, ਵਾਹਵਾ ਕੋਈ ਦਿੱਕਤ ਹੈ। ਮੇਰੇ ਨਾਲ ਕੋਈ ਪੇਚਾ ਪੂਚਾ ਨਹੀਂ ਪਾਉਂਦੇ, ਮੈਂ ਇਕੱਲਾ ਇੱਧਰ ਨੂੰ ਹਵਾ ਉੱਧਰ ਪਿੱਛੇ ਪਿੱਛੇ ਰਹਿਣ ਦੀ ਯਾਰ, ਐਡੇ ਡਰਪੋਕ, ਮੇਰੇ ਤੋਂ ਡਰਦੇ ਬੜੇ ਲੋਕੀ ਯਾਰ ਕਿਤੇ। ਤਾਂ ਯਾਰ ਹੱਲੇ ਤਾਂ ਆਪਾਂ ਫੇਰ ਉਡਾਤੀ ਆ, ਤੇ ਪਹਿਲਾਂ ਉਹ ਲਾ ਲਈ ਸੀ, ਹੁਣ ਦੋ ਚਾਰ ਗੁੱਡੀਆਂ ਇੱਧਰ ਤੇ ਇੱਕ ਉੱਤੇ ਆ। ਮੈਂ ਕੋਸ਼ਿਸ਼ ਕਰ ਰਿਹਾ ਉੱਤੇ ਵਾਲੀ ਨਾਲ ਪੇਚਾ ਪਾਉਣ ਦੀ, ਇੱਕ ਵਾਰੀ ਉੱਤੇ ਵਾਲੀ ਪੇਚਾ ਪਾ ਲਏ ਤੇ ਬਹੁਤ ਵਧੀਆ ਹੋ ਜਾਊਗਾ। ਆ ਜਾ ਯਾਰ, ਜਦ ਕੋਈ ਜ਼ਿਆਦਾ ਉੱਤੇ ਹੋ ਜਾਂਦੀ, ਜਦ ਕੋਈ ਜ਼ਿਆਦਾ ਥੱਲੇ ਹੋ ਜਾਂਦੀ। ਇੱਕ ਵਾਰੀ ਆਪ ਭੂਤ ਵਾਲੇ ਨਾਲ ਗੁੱਡੇ ਨਾਲ ਕੋਸ਼ਿਸ਼ ਕਰਾਂਗੇ। ਇੱਧਰ ਹੈਗਾ ਇੱਕ ਹੁਣ ਆਹ ਵਾਲਾ ਮੇਰੇ ਨਾਲ ਆਵੇ ਨਾ ਕਰੀ, ਮਾਰ ਮਾਰ ਖੈਂਚਾ ਮਾਰ ਮੈਨੂੰ, ਇਸੇ ਦਾ ਵੇਟ ਕਰ ਰਿਹਾ ਮੈਂ। ਹੁਣ ਵੱਜੂ ਖੈਂਚ ਵੇਖੀ ਹੁਣ। ਲਓ ਜੀ ਗਈ ਆਪਣੀ ਗੁੱਡੀ, ਚੱਲ ਕੋਈ ਨਾ, ਹੌਸਲਾ ਹੀ ਆ। ਯਾਰ ਮੈਨੂੰ ਲੱਗਦਾ ਮੇਰੀ ਅੱਜ ਕਿਸਮਤ ਹੀ ਮਾੜੀ ਹੈ, ਜਾਂ ਤਾਂ ਕੋਈ ਪੇਚਾ ਪਾ ਨਹੀਂ ਰਿਹਾ, ਸਾਰੇ ਜਣੇ ਪਿੱਛੇ ਰੱਖ ਰਹੇ, ਜੇ ਕੋਈ ਪੇਚਾ ਪਾ ਰਿਹਾ ਬਹੁਤ ਅੱਗੇ ਵਧਾ ਕੇ ਫਿਰ ਪਾ ਰਿਹਾ। ਤੁਹਾਨੂੰ ਪਤਾ ਜਿਹੜਾ ਜ਼ਿਆਦਾ ਵਧਾ ਦੇ ਉਹਦੀ ਵੱਢਣੀ ਥੋੜ੍ਹੀ ਔਖੀ ਹੋ ਜਾਂਦੀ, ਨਾਲੇ ਮੋਮੀ ਗੁੱਡੀ ਸੀ। ਤੇ ਕੋਈ ਨਾ ਹਲੇ ਤਿੰਨ ਹੋ ਰਹੇ ਆਪਣੇ ਕੋਲ, ਤਾਂ ਦੇਖਦੇ ਹਾਂ ਫਿਰ ਟਰਾਈ ਕਰਦੇ ਹਾਂ। ਹੁਣ ਥੋੜ੍ਹਾ ਨਾ ਵੇਖਦੇ ਹਾਂ ਜੇਕਰ ਕੋਈ ਪਿੱਛੇ ਵਾਲਾ ਵਧਾਵੇ ਉਹਦੇ ਨਾਲ ਵਧੀਆ ਪੇਚਾ ਪਾਈਏ, ਕਿਉਂਕਿ ਉਹ ਤਾਂ ਅਨਫੇਅਰ ਕੰਮ ਹੋ ਗਿਆ, ਤੇ ਉਹ ਤੇ ਉਹਨੂੰ ਹਵਾ ਵਾਵਾ ਵੱਜੀ ਤੇ ਉਹਨੇ ਇੱਕਦਮ ਹੀ ਬਸ ਕੱਢਤੀ, ਪਤਾ ਨਹੀਂ ਲੱਗਾ, ਢਿੱਲ ਵੀ ਨਹੀਂ ਦਿੱਤੀ ਗਈ ਉਹਨੇ ਚਿਰ ਤੱਕ। ਤੇ ਚਲੋ ਕੋਈ ਨਹੀਂ ਵੇਖਦੇ ਹਾਂ, ਮੈਨੂੰ ਪਤਾ ਲੱਗਾ ਨਾ ਪੇਚਾ ਕਿਹੜੇ ਵੇਲੇ ਪੈ ਗਿਆ, ਇਹ ਵੀ ਇੱਕ ਫੈਕਟ ਸੀ।
ਤੇ ਯਾਰ ਇੱਕ ਹੁਣ ਮੈਂ ਮੋਮੀ ਗੁੱਡੀ ਹੋਰ ਲੈ ਕੇ ਆਇਆ ਵਾਂ, ਤੇ ਮੋਮੀ ਗੁੱਡੀ ਦੇ ਪਤਾ ਕੀ ਚੱਕਰ ਹੁੰਦੇ, ਮੇਰਾ ਮੇਨ ਫੋਕਸ ਹੁੰਦਾ ਢਿੱਲ ਦੇਣ ਤੇ, ਤੇ ਇਹਨਾਂ ਨੂੰ ਢਿੱਲ ਹੀ ਨਹੀਂ ਲੱਗਣ ਦੀ, ਪਤਾ ਨਹੀਂ ਕੀ ਚੱਕਰ। ਉਹ ਉੱਥੇ ਵੇਖਿਆ ਉਹ ਥੋੜ੍ਹੀ ਜਿਹੀ ਐਂ ਤਿਰਛੀ ਹੋ ਗਈ ਤੇ ਢਿੱਲ ਦਿੱਤੀ ਨਹੀਂ ਗਈ। ਹੁਣ ਕੋਈ ਨਾ ਕੋਈ ਕਰਨਾ ਪੈਣਾ ਇਹਨਾਂ ਦਾ, ਮੋਮੀ ਗੁੱਡੀਆਂ ਦਾ। ਲਓ ਜੀ, ਮੈਂ ਤਾਂ ਚੱਲਿਆ ਹਾਂ ਆਪਣੇ ਮਾਮੇ ਘਰੇ ਗੁੱਡੀ ਲੈ ਕੇ, ਤੇ ਮੈਨੂੰ ਉਧਰ ਦੇ ਮਹੱਲੇ ਨੇ ਦੇ ਇੱਕ ਬੰਦੇ ਨੇ ਆ ਕੇ ਦੱਸਿਆ ਕਿ ਮੈਂ ਤਾਂ ਖੁਦ ਇੱਧਰ ਆ ਗਿਆ ਗੁੱਡੀ ਉਡਾਉਣ, ਕਿਉਂਕਿ ਉੱਧਰ ਉੱਡਣ ਨਹੀਂ ਦਈਆਂ, ਉੱਧਰ ਨਹੀਂ ਉੱਡਣ, ਫਿਰ ਇੱਧਰ ਹੀ ਪੇਚੇ ਪਾਉਣੇ ਪੈਣੇ। ਚਲੋ ਬਾਕੀ ਯਾਰ ਮੈਂ ਤਾਂ ਇਹੀ ਚਾਹੁੰਦਾ ਕਿ ਕੋਈ ਪੇਚਾ ਮੇਰੇ ਘਰ ਦੇ ਲਾਗੇ ਛਾਗੇ ਪਾ ਦੇ, ਕਿਉਂਕਿ ਯਾਰ ਦੇਖੋ ਮੈਂ ਟਰਾਈਪੋਡ 'ਤੇ ਰੱਖ ਕੇ ਬਣਾ ਰਿਹਾ ਵੀਡੀਓ, ਠੀਕ ਹੈ, ਤੇ ਜ਼ੂਮ ਵਗੈਰਾ ਮੈਂ ਕਰ ਨਹੀਂ ਸਕਦਾ, ਜ਼ੂਮ ਕਰਕੇ ਜੇਕਰ ਮੈਂ ਬਣਾਉਂਗਾ ਤਾਂ ਉਹ ਮੈਨੂੰ ਐਂਗਲ ਉਂਗਲ ਚੇਂਜ ਕਰਨੇ ਪੈਣੇ, ਉਹ ਕੀ ਪਤਾ ਫਰੇਮ 'ਚ ਆਵੇ ਨਾ ਗੁੱਡੀ। ਤੇ ਫਿਰ ਜੇ ਕੋਈ ਘਰ ਦੇ ਲਾਗੇ ਛਾਗੇ ਪੇਚਾ ਪਾ ਲੇ ਤਾਂ ਵਧੀਆ ਹੈ, ਨਹੀਂ ਤਾਂ ਫਿਰ ਵੀਡੀਓ 'ਚ ਨਹੀਂ ਐਡ ਹੋ ਸਕਦਾ। ਬਾਕੀ ਤੁਹਾਨੂੰ ਆਹ ਚੀਜ਼ ਦਿਖਾਉਂਦੇ, ਦੇਖੋ ਆਹ ਪਤੰਗ ਅੜੀ ਦੀਦੀ ਏ, ਇਸ ਪਤੰਗ ਦੇ ਨਾਲ ਉਹ ਮੱਛਾ ਢੁੰਮਿਆ ਜੀ ਅਸੀਂ, ਠੀਕ ਹੈ, ਉਹ ਜਿਹਾ ਮੱਛਾ ਬਲਰ ਹੋ ਗਿਆ, ਬਟ ਇੱਥੇ ਜਿਹੜੀ ਪਤੰਗ ਅੜੀ ਉਹਦੇ ਨਾਲ ਬੜੀ ਦੂਰ ਮੱਛਾ ਥੋੜ੍ਹਾ ਮਿਲਿਆ ਵਾ, ਤੇ ਉਹ ਮਸਾਂ ਹੀ ਆ, ਹੁਣ ਕੰਮ ਔਖਾ ਹੀ ਆ। ਇਹ ਮੱਛਾ ਜੇ ਆ ਰਿਹਾ, ਦੇਖ ਲਓ ਕਿੰਨੀ ਦੂਰ ਤੇ ਮੱਛਾ ਢੁੰਮਿਆ ਸੀ, ਪਰ ਅੜ ਗਈ ਆ, ਨਹੀਂ ਆਹ ਦੇਣੀ ਤੇ ਆਪਾਂ ਲੈ ਲੈਣੇ ਸੀ, ਕੋਈ ਚੱਕਰ ਨਹੀਂ, ਫਿਰ ਮੱਛਾ ਮੁੱਛਾ ਆਪਣਾ ਹੀ। ਪਰ ਹੁਣ ਪਤੰਗ ਵੀ ਅੜ ਗਈ, ਮੱਛਾ ਵੀ ਅੜ ਗਿਆ, ਦੋਵੇਂ ਅੜ ਗਏ ਜਿਹੜੀ ਚੀਜ਼ਾਂ ਢੁੰਮੀਆਂ ਸੀ। ਦੇਖੋ ਯਾਰ ਇੱਥੋਂ ਕਿਸੇ ਨੇ ਨਾ ਕੰਜਰ ਨੇ ਕਾਂਟੀ ਪਾਤੀ ਤੇ ਸਾਡਾ ਮੱਛਾ ਫਿਰ ਉੱਥੋਂ ਕਾਂਟੀ ਜਦੋਂ ਵੱਢੀ ਗਈ ਤੇ ਉਹ ਬੋਹ ਗਿਆ ਤੇ ਅੱਗੇ ਜਾ ਕੇ ਫੜ ਲਿਆ ਹੋਵੇ ਉਹਨਾਂ ਨੇ। ਯਾਰ ਯਾਰ ਏਡੀ ਭੁੱਖ, ਮੈਂ ਨਾ ਰਾਜੇ ਘਰ ਮੋਤੀਆਂ ਦੇ ਸਾਡੇ ਮਹੱਲੇ ਲੀਚੜਾਂ ਦਾ ਕੋਈ ਕਾਲ ਨਹੀਂ ਆ, ਇਹੋ ਕਾਂਟੇ ਕੁੰਡੀਆਂ ਵਾਲੇ ਆਉਂਦੇ ਰਹਿੰਦੇ ਸਾਡੇ ਮਹੱਲੇ, ਪਰ ਕੋਈ ਕੋਈ ਨਹੀਂ, ਚੱਲ ਕਿਸੇ ਦੇ ਹੱਥ ਆਇਆ, ਸਾਡੇ ਹੱਥ ਤੇ ਆਉਣਾ ਨਹੀਂ ਸੀ। ਤਾਂ ਯਾਰ ਆਪਣੀ ਗੁੱਡੀ ਲੈ ਕੇ ਮੈਂ ਚੱਲਿਆ ਆਹ ਵਾਲੇ ਮੱਛੇ ਨਾਲ ਪੇਚਾ ਪਾਉਣ ਜਿਹੜਾ ਦਿਖ ਰਿਹਾ, ਮੋਮੀ ਗੁੱਡੀ ਲੈ ਕੇ, ਹਾਂ ਸਹੀ ਕਹਿ ਰਿਹਾ ਮੈਂ, ਮੋਮੀ ਗੁੱਡੀ ਲੈ ਕੇ ਇਸ ਪਿੰਨ ਇਹਦੇ ਨਾਲ ਪੇਚਾ ਪਾਉਣ ਚੱਲਿਆ, ਵੇਨੇ ਕੀ ਹੁੰਦਾ ਵਾ। ਤੇ ਆਹ ਯਾਰ ਪੇਚੇ ਪੂਚੇ ਪਾਉਣ ਲੱਗੇ, ਇੱਕ ਹੱਥ 'ਚ ਮੈਂ ਨਾ ਕੈਮਰਾ ਫੜਿਆ ਹੋਇਆ, ਇੱਕ ਹੱਥ 'ਚ ਮੈਂ ਪੇਚੇ ਪਾਉਣ ਚੱਲਿਆ ਵਾਂ, ਵੇਨੇ ਕੀ ਹੁੰਦਾ। ਮਿਕਸ ਵੈਜ, ਮਿਕਸ ਵੈਜ ਹੋ ਜਾਣਾ, ਮਿਕਸ ਵੈਜ। ਚੱਲ ਬਾਈ ਓਏ, ਉਹ ਜਾਂਦੀ ਇੱਕ ਦੇਖ ਲਓ। ਚੱਲ ਭਾਈ ਬੇਬੇ, ਮੇਰੇ ਨਾਲ ਮੇਰੇ ਨਾਲ ਪੰਗੇ ਨਹੀਂ ਲੈਣੇ, ਉਹ ਜਾਂਦੀ ਨਿਕਲਦੀ ਉਹ, ਮੈਂ ਨਾ ਪੰਗੇ ਨਹੀਂ ਲੈਣੇ, ਪੰਗੇ ਨਹੀਂ ਲੈਣੇ, ਫਾਰਮ ਚ ਆ ਗਏ ਆਪਾਂ, ਪੰਗੇ ਨਹੀਂ ਲੈਣੇ। ਵਰਤੀ ਹੈ ਇੱਕ ਹੁਣ ਮੱਛੇ ਨਾਲ ਪੇਚਾ ਪਊਗਾ, ਇਹ ਤੇ ਐਵੇਂ ਝੁੰਗੇ ਚ ਆ ਗਈ ਸੀ। ਇੱਕ ਹੱਥ 'ਚ ਕੈਮਰਾ ਤੇ ਇੱਕ ਹੱਥ 'ਚ ਮੱਛੇ ਨਾਲ ਪੇਚੇ, ਵਾਹ ਪਾਰਸ ਦੇ ਸਟਾਈਲ ਵੱਖਰੇ। ਬੋਈ ਤੇ ਸੌਂਗਲਾ ਫਿਰ। ਤੇ ਯਾਰ ਮੱਛੇ ਨਾਲ ਪੇਚਾ ਪਾਇਆ ਤਾਂ ਆਪਾਂ ਹਾਰ ਗਏ ਹਾਂ। ਗੱਲ ਇਹ ਵੀ ਹੈ ਕਿ ਇੱਕ ਤੁਹਾਡੀ ਗੁੱਡੀ ਮੋਮੀ ਸੀ, ਦੂਜੀ ਗੱਲ ਇਹ ਹੈ ਕਿ ਅਸੀਂ ਇੱਕ ਹੱਥ 'ਚ ਕੈਮਰਾ ਫੜਿਆ ਹੋਇਆ ਸੀ, ਇੱਕ ਹੱਥ 'ਚ ਮੇਚੇ ਪਾ ਰਹੇ ਸੀ ਤੇ ਖੈਂਚਾ ਵੱਜਣ ਨਹੀਂ ਹਟ ਤੋਂ ਸਹੀ ਤਰ੍ਹਾਂ। ਪਰ ਚਲੋ ਕੋਈ ਨਹੀਂ, ਮੱਛੇ ਨਾਲ ਪੇਚਾ ਤਾਂ ਪਾਇਆ ਘੱਟੋ ਘੱਟ ਇੱਕ ਤੇ ਵੱਡੀ ਵੈਸੇ। ਰਸਤੇ ਜਿਹੜੀ ਮੋਮੀ ਆਈ ਉਹ ਤਾਂ ਐਵੇਂ ਝੁੰਗੇ 'ਚ ਸੀ। ਤੇ ਕੋਈ ਨਾ ਇੱਕ ਹੋਰ ਉਡਾਉਂਦੇ ਆ। ਉਹ ਯਾਰ ਹੁਣ ਆ ਗਈ ਆਪਣੀ ਗੁੱਡੀ ਅਸਮਾਨ 'ਚ ਤੇ ਆਪਾਂ ਲਾਉਣ ਲੱਗੇ ਪੇਚੇ ਪੂਚੇ।
ਨਹੀਂ ਨਹੀਂ, ਆਹ ਉੱਤੇ ਲਾਵਾਂਗੇ ਆਪਾਂ। ਆਵੇ ਮੇਰਾ ਐਂਗਲ ਤੂੰ ਕਾਹਤੋਂ ਮਾਰੀ ਜਾਣਾ ਖੈਚ? ਚੱਲ ਪਾਇੂ, ਹਲੇ ਤਾਂ ਕੈਮਰੇ ਸੈੱਟ ਹੁੰਦਾ ਹੀ, ਪਰ ਤਾਂ ਵੀ ਵੜਦੀ ਅਸੀਂ ਇੱਕ। ਅੱਛਾ, ਤੇ ਮਹਾ ਬੋਰਡ ਚ ਹੁਣ ਬਸ ਬੋਰਡ ਹੋ ਗਿਆ ਗੁੱਡੀ ਦਾ, ਹੁਣ ਚੱਲ ਗਈ ਕਿਤੇ ਨਾ ਕਿਤੇ। ਆ ਕਰਦੀ ਕਰਦੀ ਡਾਇਰੈਕਸ਼ਨ ਪੂਰੀ ਬਿਨਾਂ ਕੁਝ ਕੀਤੇ ਵੱਡੀ ਵਾਲੀ ਗੁੱਡੀ ਆ ਆ ਜਾਂਦੀ ਇੱਥੇ ਕ। ਗਵਾਂਢੀਆਂ ਦੀ ਗੁੱਡੀ ਵੜਦੇ ਹੋਏ ਤੇ ਗਵਾਂਢੀਆਂ ਦੇ ਰਿਐਕਸ਼ਨ ਵਿਖਾ ਦਈਏ ਤੁਹਾਨੂੰ।
ਹੈਲੋ ਕਾਸ, ਮੈਨੂੰ ਬਹੁਤ ਦੁੱਖ ਹੋ ਰਿਹਾ, ਮੇਰੀ ਗੁੱਡੀ ਵੱਢੀ ਗਈ ਆ। ਇਸੇ ਖੁਸ਼ੀ 'ਚ ਮੈਂ ਇਹਦੇ ਤੇ ਪਰਚਾ ਕਰੂੰਗਾ।
ਉਹ ਭਰਾ, ਨਾ ਨਾ ਪਰਚਾ ਨਾ ਕਰੀ। ਤੂੰ ਕਹਿੰਦਾ ਮੈਂ ਉਦਾਂ ਤੋੜ ਕੇ ਸੁੱਟ ਦੇਣਾ ਆਪਣੀ ਗੁੱਡੀ। ਮੈਂ ਨਾ ਪੈਣ ਲੱਗੀ ਆਪਣਾ ਖੈਂਚ, ਆਹ ਦੇਖੋ ਉੱਤੇ। ਚਲੋ ਜੀ, ਗਈ ਆਪਣੀ। ਚਲੋ ਜੀ, ਆਪਣੀ ਗੁੱਡੀ ਬੋ ਹੁੰਦੇ ਹੋਏ ਆ ਜਾ ਰਹੀ ਆ ਦੂਰ ਦਰੇਡੇ ਦਰੇਸ਼ ਦੇ ਵਿੱਚ। ਤੇ ਯਾਰ ਉਧਰ ਨਾ ਆਪਾਂ ਮੈਂ ਨਾ ਦੋ ਕੇ ਬਣੇ ਤਿੰਨ ਗੁੱਡੇ ਡਾਈਆਂ ਤੇ ਸਾਰੀਆਂ ਵਢਾਈਆਂ ਤੇ ਦੋ ਕੀ ਵੱਢੀਆਂ। ਤੇ ਜਿਹੜੇ ਆਪਣੇ ਗੁਆਂਢੀ ਉਹਨਾਂ ਤੋਂ ਆ ਦੇਖੋ ਦੋ ਗੁੱਡੀਆਂ ਐਕਸਚੇਂਜ ਆਫਰ ਕਰ ਲਈ ਆ, ਮਤਲਬ ਮੋਮੀ ਉਹਨਾਂ ਨੂੰ ਦੇ ਦਿੱਤੀਆਂ ਮੈਂ ਆਪਣੀਆਂ ਤੇ ਉਹਨਾਂ ਤੋਂ ਕਾਗਜ਼ੀ ਲੈ ਲਈਆਂ। ਤੇ ਮੇਰਾ ਨਾ ਇੱਕੋ ਤੱਥ ਸੁਣ ਲਓ, ਜੇਕਰ ਤੁਹਾਡੀ ਡੋਰ ਢਿੱਲ ਆ, ਕਦੀ ਵੀ ਮੋਮੀ ਗੁੱਡੀ ਤੇ ਭਰੋਸਾ ਨਾ ਕਰਿਓ। ਐਵੇਂ ਹੁੰਦੀ ਹੈ ਮੋਮੀ ਗੁੱਡੀ ਢਿੱਲ ਦੇ ਮਾਮਲੇ 'ਚ। ਖੈਂਚਣ ਤੇ ਚਲੋ ਮੈਂ ਮੰਨਦਾ ਚੰਗਾ ਹੁੰਦਾ ਏ, ਬਟ ਕਦੀ ਢਿੱਲ ਤੁਹਾਡੀ ਡੋਰ ਹੈ, ਤੁਸੀਂ ਇਹਨੂੰ ਯੂਜ਼ ਨਾ ਕਰਿਓ। ਤੇ ਯਾਰ ਹੁਣ ਆਪਾਂ ਹਲੇ ਇੱਧਰ ਆਏ ਆ ਤੇ ਇੱਧਰ ਦੇਖੋ, ਚੈੱਕ ਕਰੋ, ਸਾਰੇ ਗੁੱਡੇ ਨੇ ਡਾਉਂਦੇ ਆ। ਇਹਨਾਂ ਦਾ ਮੈਨੂੰ ਲੱਗਦਾ ਸਮਾਨ ਪਹਿਲਾਂ ਹੀ ਖਾਲੀ ਕੀਤਾ ਪਿਆ, ਰੱਖ ਕੇ ਗੱਟੂ ਗੁੱਟੂ ਡਾਈ ਜਾਂਦੇ ਐਵੇਂ ਹੀ ਹੈ। ਤੇ ਯਾਰ ਇੱਧਰ ਆ ਗਏ, ਹੁਣ ਆਪਾਂ ਪੇਚਾ ਪਾਉਣ ਲੱਗੇ।
ਇੰਦਾ ਤੂੰ ਬਹਿ ਜਾ ਰਮਾ।
ਉਧਰ ਕਰਾਓ ਕੈਮਰਾ ਸਭ।
ਕਿੱਧਰ ਆ?
ਇਹਨੇ ਹਵਾ ਲੱਗਣ ਦੇ ਤੇ ਦੇ।
ਭਰਾਵਾ, ਹਵਾ ਤਾਂ ਹੈ ਨਹੀਂ ਕਿਤੇ
ਹੈਂ?
ਆਹ ਢਾਲੀ
ਨਹੀਂ ਬਣਾਉਂਦੀ ਯਾਰ। ਸਾਡਾ ਥੋੜਾ ਕੈਮਰਾਮੈਨ ਮਾੜਾ ਹੈ, ਵੈਸੇ ਸਾਡੀ ਗੁੱਡੀ ਵੱਢੀ ਗਈ, ਪਰ ਚਲੋ ਚੰਗਾ ਨਹੀਂ ਰਿਕਾਰਡ ਹੋਇਆ, ਪਰ ਚਲੋ ਕੋਈ ਨਹੀਂ। ਹੁਣ ਆ ਰਾਜ ਡਾਊਨ ਲੱਗਾ ਹੈ ਤੇ ਰਾਜ ਨੇ ਪਹਿਲਾਂ ਉਡਾ ਲਈ ਆ, ਵੈਰੀ ਗੁੱਡ, ਮੈਂ ਨਾ ਅੱਤ ਕਰਾਤੀ ਜੇ। ਆਹ ਦੇਖੋ ਗੁੰਝਲ ਕੱਢਣੀ ਪੈਂਦੀ ਆ, ਇਹ ਸਭ ਤੋਂ ਵੱਡਾ ਤੇ ਖਤਰਨਾਕ ਟਾਸਕ ਹੁੰਦਾ ਵਾ ਜਦੋਂ ਗੁੱਡੀ ਉਡਾਉਂਦੇ ਹੋਏ ਕੋਈ ਬੰਦਾ, ਕਿ ਗੁੰਝਲ ਕੱਢ, ਗੁੰਝਲ ਨਹੀਂ ਕੱਢੀ ਤੇ ਫਿਰ ਤੈਨੂੰ ਪਤਾ ਹੀ ਕੀ ਹੁੰਦਾ ਨਾ। ਤੇ ਗੁੱਡੀ ਆਡੀ ਹਲੇ ਇੱਥੇ ਕੀ ਪਹੁੰਚੀ ਆ। ਜਾ ਯਾਰ, ਆਹ ਹਰੀ ਜਿਹੀ ਨਾ ਪਾ ਯਾਰ ਪੇਚਾ, ਮੇਰੀ ਮੰਨ। ਤੇ ਰਾਜ ਨੇ ਪੇਚਾ ਪਾਤਾ ਹੈ, ਗੁੱਡੀ ਇਹਦੀ ਆ ਰਹੀ ਤੇ ਪਤਾ ਨਹੀਂ ਕੀ ਹੁੰਦਿਆ ਹਲੇ,
ਪੈ ਗਈ
ਪਤਾ ਨੀ ਕੀ ਹੁੰਦਾ।
ਕਿਉਂਕਿ ਸਾਨੂੰ ਨਹੀਂ ਪਤਾ ਲੱਗਦਾ ਪੇਚਾ ਪਿਆ ਨਹੀਂ ਪਿਆ, ਹੁਣ ਪਤਾ ਇਸੇ ਬੰਦੇ ਨੂੰ ਆ।
ਤੇ ਦੂਜੇ ਤੁਰੇ ਫਿਰਦੇ ਆ,
ਉਹ ਰਾਜ ਪੇਚਾ ਪਿਆ ਵੀ ਹੈ ਕਿ ਨਹੀਂ?
ਹਾਂ, ਫਿਰ ਗੱਲ ਕਰੂੰਗਾ। ਹੈਂ? ਉਹ ਆਉਣ ਲੱਗਾ ਏ, ਪੈਣ ਲੱਗਾ ਵਿੱਚ।
ਗੁੰਦ ਪੈ ਗਈ
ਓਏ ਲੱਗੇ ਇੱਧਰ ਵਿੱਚ ਪੈਣ ਲੱਗੇ।
ਪੇਚਾ ਪਿਆ ਵੀ ਆ?
ਓਏ ਆ ਗਏ।
ਪੈਣ ਲੱਗਣ ਦੀ, ਪੈ ਗਿਆ, ਪੈ ਗਿਆ, ਪੈ ਗਿਆ।
ਫੇਰ ਗਈ ਆ ਗਿਆ ਆਈ।
ਨਹੀਂ ਫੇਰ ਗਿਆ।
ਜੇ ਰਾਜ ਵੱਢੀ ਗਈ ਨਾ ਫਿਰ ਹੋਣਾ ਕੱਖ ਨਹੀਂ ਆ, ਬਸ
ਐਡੇ ਜਿੱਥੇ
ਡਾਈ ਕਿੰਨੇ ਇਹਦੇ ਪਤਾ ਲੱਗੇ
ਓਏ ਦੂਜੇ ਨੇ
ਵੱਢੀ ਜਾਣੀ, ਹੋਰ ਕੋਈ ਨਹੀਂ।
ਕਿੱਥੇ ਅਰਜਨ?
ਉਹ ਗੱਟੂ ਦੇ ਡੋਡੇ
ਅਰਜਨ ਥੱਲੇ
ਅਰਜਨ ਵੈਲੀ ਨੇ
ਮੈਂ ਪਿਆ ਪਿੱਛੇ
ਤੇ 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 ਤੇ
ਪੈਰ ਜੋੜ ਕੇ ਰਾਜ ਰਾਜ
ਦੇ ਦੇ ਭਰਾਓ ਤੇ ਡੋਰ ਛੱਡ
ਹੈਗੀ ਨਹੀਂ
ਓ ਡੋਰ ਛੱਡ,
ਆ ਇਹਨੂੰ ਤੋੜ ਦੇ, ਇੱਥੋਂ ਲਾ ਦੇ।
ਤੇ ਕਹਿੰਦਾ ਬਾਈ
ਹਾਂ,
ਉਹ ਗਾਣਾ ਗੂੜਾ ਪਾ ਦੇ, ਛੇਤੀ ਕਰ, ਛੇਤੀ ਕਰ। ਵੈਰੀ ਇੰਟੈਂਸ ਸਿਚੁਏਸ਼ਨ ਬਣ ਗਈ ਜੇ। ਓ ਮਾਈ ਗॉड, ਕਮੈਂਟਰੀ ਕਰਨ ਲਈ Pars Rajput ਹੋਣੀ ਪਹੁੰਚ ਚੁੱਕੇ ਨੇ।
ਗਾੜਾ ਪੈ ਰਿਹਾ ਗਾੜਾ, ਜਿਗਰ ਗਾੜਾ।
ਲੈ ਗਿਆ ਉਧਰ ਉਹਨੇ ਰੱਖ ਦੇ ਉੱਤੇ।
ਓਏ ਉਧਰ ਵੇਚਾ ਪੈ ਗਿਆ। ਤੇਜੀ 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 ਜਾਂਦੇ ਜਾਂਦੇ ਫੁੱਲ ਢਿੱਲ। ਉਹ ਬਸ ਕਰ, ਇੱਕ ਗਾੜਾ ਵਾਧੂ ਹੁੰਦਾ ਹੀ। ਰਾਏ ਫੁੱਲ ਢਿੱਲ ਜਾਂਦੇ, ਫੁੱਲ ਢਿੱਲ ਜਾਂਦੇ, ਫੁੱਲ ਢਿੱਲ ਜਾਂਦੇ, ਫੁੱਲ ਢਿੱਲ।
ਗੱਟੂ ਲਿਆ ਇੱਥੇ।
ਰਾਜ ਨੇ ਮਾਰਤੀ ਫੁੱਲ ਖੈਂਚ ਹੁਣ। ਓਏ ਓਏ ਓਏ, ਵੱਢਦੀ ਓਏ। ਓ ਬੱਲੇ ਬੱਲੇ, ਓ ਜਾਂਦੀ ਵੱਡੀ ਹੋਈ ਗੁੱਡੀ। ਮੈਂ ਨਾ ਟਮਕ ਟਮਕ ਕੇ ਪਤਾ ਥੱਲੇ ਡਿੱਗੀ ਆ। ਅਰਜਨ ਵੈਲੀ ਦੀ ਗੁੱਡੀ ਵੜਤੀ ਆ।
ਹੁੰਦਾ ਜੀ ਉਹਦਾ ਦਿਮਾਗ ਖਰਾਬ ਹੀ ਆ, ਡਾਉਣ ਦਿਆ ਵਾ ਹਨਾ।
ਵੈਰੀ ਗੁੱਡ ਰਾਜ, ਵੈਰੀ ਗੁੱਡ। ਤੂੰ ਮਾਣ ਮਾਣ ਮੂਣ ਬਚਾ ਲਿਆ ਸਾਡਾ। ਸਵੇਰ ਦੀਆਂ ਅੱਠ ਵਢਾ ਲੀਆਂ, ਤੂੰ ਨੌਵੀਂ ਉਹਨਾਂ ਦੀ ਵੜਤੀ ਆ।
ਪੁੱਛਣ ਹੋਏ
Very good. ਹੁਣ ਰਾਜ ਨੇ ਇੱਕ ਹੋਰ ਪੇਚਾ ਪਾਤਾ ਤੇ ਉਹ ਹਰੀ ਨਾ ਪਿਆ। ਦੇਖੋ ਧਿਆਨ ਨਾਲ ਜੇ ਦਿਖਦੀ ਦੀ ਤੇ, ਕਿਉਂਕਿ ਬਲਰ ਹੁੰਦਾ ਕੋਈ ਨਹੀਂ ਦਿਖਣ ਦਿਆ। ਬਚੂਗੀ। Intense situation, very good. ਰਾਏ ਫੁੱਲ ਢੇਲ ਦੇ ਦੇ ਓਏ।
ਆਓ ਪਈ ਵੱਢਿਆ ਗਈ
ਰਾਜ ਨੇ ਵੜਵਾ ਲਈ ਆ, ਹੁਣ ਲਪੇਟਣੀ ਪੈਣੀ ਆ।
ਪਰਾਂ ਉਹਦੇ।
ਆਪਰੇ
ਲਓ ਜੀ, ਹੁਣ ਆਪਾਂ ਇੱਧਰ ਫਿਰ ਵਢਾਉਣ ਆ ਗਏ ਆ ਤੇ ਉਹ ਉਧਰ ਪੇਚਾ ਪਾਉਣ ਲੱਗੇ ਆ। ਉਹ ਮੈਂ ਕਿਤੇ ਗਈ ਹੌਸਲਾ ਹੀ ਸਾਡਾ। ਉਹ ਪੇਚਾ ਪਾਤਾ ਉਹਨੇ ਅੱਡਣਾ। ਪਾਲੋ ਪਾਲੋ ਪੇਚੇ ਪਾਲੋ ਯਾਰ, ਕੋਈ ਚੱਕਰ ਨਹੀਂ।
ਚਲੋ
ਨਹੀਂ ਨਹੀਂ, ਕਾਹਲੀ ਨਹੀਂ ਕਰਨੀ, ਕਾਹਲੀ ਨਹੀਂ ਕਰਨੀ।
ਕਾਲੀ ਦਾ ਕੰਮ ਸ਼ੈਤਾਨ ਦਾ।
ਜਾ ਜੇ ਮੇਰੀ ਵੱਢੀ ਗਈ ਨਾ, ਮੈਂ ਸੰਨਿਆਸ ਲੈ ਲੈਣਾ। ਪੇਚਾਂ ਤੋਂ ਥੋੜੀ ਆ ਪਿੰਨੇ ਤੋਂ। ਲੈ ਥੱਲੇ ਲਮਕਾਈ ਜਾਂਦੇ, ਲਮਕਾਈ ਜਾਂਦੇ ਗੁਰੂਆ ਕੜੀਸੇ।
ਕੜੀ ਸੇ ਲਾ ਦੇਣਾ ਇਹਦੀ। ਉਹ ਯਾਰ
ਚੱਲ ਪਾਈ ਓਏ, ਆ ਜਾਂਦੀ ਓਏ।
ਇੱਕ ਗੁੱਡੀ ਵੜਦੀ ਆ ਜੀ, ਆ ਜਾਂਦੀ ਪਈ ਆ।
ਇਹਨੂੰ ਕਹਿੰਦੇ ਆ ਮਾਸਟਰ ਪਲਾਨ।
ਐ ਐ
ਓਏ ਓਏ, ਆ ਕਿੱਧਰ ਤੁਮਕਾ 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 ਤੁਮਕਾ। ਲੈ ਸਾਡੀ ਗੁੱਡੀ
ਵਿੱਦੀ ਗੁੱਡੀ ਬੋ ਗਈ ਆ।
ਐਵੇਂ ਹੋ ਗਈ। ਉਹ ਭਰਾ ਤੂੰ ਤੂੰ ਮੇਰੇ ਵਾਲੇ ਕੋ ਨਾ ਲਿਆ।
ਨਹੀਂ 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 ਨਹੀਂ, ਵਿੱਦੀ ਗੁੱਡੀ ਹਲੇ ਅੰਬਰਾਂ ਨਹੀਂ ਜਾਣੀ ਆ।
ਅੰਬਰਾਂ 'ਚ ਤੇ ਜਾਣੀ ਆ, ਪਰ ਕਿੱਧਰ ਜਾਂਦੀ ਆ ਨੀ। ਚਲੋ ਯਾਰ, ਹੁਣ ਮੈਂ ਹਰੀ ਨਾਲ ਪੇਚਾ ਪਾਉਣ ਲੱਗਾ। ਤੇਜੀ ਹੋਣਾ ਨੇ ਵਢਾ ਲਈ ਹਰੀ ਤੋਂ, ਹੁਣ ਮੇਰੀ ਵਾਰੀ ਆ। ਮਤਲਬ ਵੱਢਣ ਦੀ, ਵਢਾਉਣ ਦੀ ਨਹੀਂ।
ਮੇਰੇ ਪਿੱਛੋਂ ਗੁੱਡੀ ਵੱਧ ਗਈ ਆ ਤੇ
ਪਿੱਛੋਂ ਵਾਦੀਆਂ, ਪਿੱਛੇ ਵਾਲੇ ਵੜ ਦੇਣੀ ਆਪਾਂ।
ਪਿੱਛੇ ਵਾਲੀਆਂ ਅੱਗੇ ਨੂੰ।
ਇਹ ਪਾਰਸਦੀਪ ਸਿੰਘ ਜੀ ਪੇਚੇ ਪਾ ਰਹੇ ਨੇ। ਉੱਧਰ ਦੇਖੋ ਜੀ,
ਇਹਦੀ ਜੀ ਪਾ ਰਹੇ ਨੇ।
ਹਰੀ ਜੀ ਪਾਉਣ ਲੱਗੇ। ਹਰੀ ਜੀ, ਹਰੀ ਜੀ ਪੈ ਗਈ, ਹਰੀ ਜੀ ਪੈ ਗਈ। ਉਹ ਵੇਖੋ, ਉਹ ਵੇਖੋ, ਹਰੀ ਚ ਪੈ ਗਈ, ਹਰੀ ਚ ਪੈ ਗਈ, ਹਰੀ ਚ ਪੈ ਗਈ, ਹਰੀ ਚ ਪੈ ਗਈ, ਹਰੀ ਚ
ਸਾਰੀ ਦੀ ਸਾਰੀ ਕੀ ਪਾਉਣ ਲੱਗੇ। ਚੱਲ ਗਈ ਓਏ।
ਨਾ ਨਾ, ਐਡੀ ਛੇਤੀ ਨਹੀਂ, ਮੇਰੀ ਤੇ ਨਹੀਂ ਜਾਂਦੀ ਹਲੇ।
ਪੈ ਗਈ, ਹਰੀ ਚ ਹਰੀ ਚ ਪੈ ਗਈ, ਹਰੀ ਚ ਪੈ ਗਈ। ਆਵੇ ਪਾਰਸਦੀਪ ਸਿੰਘ ਜੀ ਪੇਚਾ ਲਾ ਰਹੇ ਨੇ।
ਪਾਸ ਪਾਸ ਗੁੱਡੇ ਦੀ ਅੜ ਜਾਂਦੀ ਕਿਤੇ।
ਇਹ ਨਾ
ਮੇਰੀ ਡੋਰ ਖਾ ਮੈंने ਪਿੱਛੇ ਖਿੜਕੀ ਲਾਉਣ ਲਈ। ਬਹੁਤ ਕੁਝ ਛੇਤੀ ਕਰੋ,
ਓਏ ਖੀਚੀ
ਪਾਸ ਲਮਕਾਈ ਆ, ਲਮਕਾਈ ਗੁੱਡੀ ਗਈ ਉਹਦੀ, ਗਈ ਗਈ ਗਈ।
ਆ ਲੋ ਜੀ, ਕਰ ਦੋ।
ਲਮਕਾ ਦੇ, ਲਮਕਾ ਦੇ, ਲਮਕਾ ਦੇ, ਕਿਤੇ ਨਹੀਂ ਆਂਦੀ।
ਮੇਰੀ ਡੋਰੀ ਜਾਊ, ਕੀ ਹੋ ਜੂ ਵੱਧ ਤੋਂ ਵੱਧ।
ਆਹੋ ਜਿਗਰਾ ਕਰ
ਹਾਂਜੀ।
ਓਏ ਆਹ ਤੇ ਫੋਕਸ ਕਰ।
ਜਿਗਰਾ। ਉਹ ਕਿਸ ਕੈਮਰਾ ਮੈਨ ਹੀ ਮਾੜਾ ਦੇ।
ਕੋਈ ਨਾ ਕੈਮਰਾਮੈਨ ਮਾੜਾ, ਕੋਈ ਨਾ, ਪਿੱਛੇ ਤੇ ਤਕੜਾ ਨਾ।
ਚੱਲ ਚੱਲ, ਵੈਰੀ ਗੁੱਡ, ਵੈਰੀ ਗੁੱਡ। ਚੁੱਕੀ ਨਾ ਹੁਣ ਵੇਖ ਕੇ।
ਮੈंने ਚੁੱਕਣ ਨਹੀਂ ਦਿਆ ਮੇਰੀ।
ਓ
ਆ ਗਈ ਓਏ, ਸਾਡੀ ਗਈ ਤਾਂ ਯਾਰ ਸਾਡੀ ਗੁੱਡੀ ਵੈਸੇ ਤਾਂ ਵੱਧੀ ਗਈ ਹੈ, ਪਰ ਬੜਾ ਡਿਫਰੈਂਸ ਸੀ ਗੁਰੂ, ਲੈਵਲ ਦਾ ਬੜਾ ਡਿਫਰੈਂਸ ਸੀ। ਹੁਣ ਵੇਖੋ ਇਹ ਦੇਖੋ, ਸਾਡੀ ਪਿਛਲੇ ਸਾਲ ਦੀ ਡੋਰ, ਉਹਦੀ ਨਵੇਂ ਕੱਟੂ ਲਿਆਂਦਾ ਹੋਊਗਾ ਉਹਨੇ, ਸਾਡੀ ਸਿੰਪਲ ਡੋਰ ਉਹਨੇ ਕੱਚ ਫਰਾਇਆ ਹੋਊਗਾ। ਹੁਣ ਇੰਨੇ ਡਿਫਰੈਂਸ ਦੇ ਬਾਅਦ ਵੀ ਅਸੀਂ ਕਿੰਨਾ ਪੇਚਾ ਲੈ ਗਏ ਅੱਗੇ, ਤੇ ਫਿਰ ਹੌਸਲੇ ਵਾਲੀ ਗੱਲ ਹੀ ਆ, ਤੇ ਵੱਢੀ ਗਈ ਆ ਤੇ ਕੀ ਕਰ ਸਕਦੇ ਆ। ਨੈਕਸਟ ਟਾਈਮ ਮਾਣਾ ਤੇਜੀ ਨੇ ਇਹ ਡਾਈ ਆ, ਉਹਦਾ ਪੇਚਾ ਪੈਂਦਾ ਤੇ ਉਹ ਵੇ ਤੇਜੀ ਦੀ ਗੁੱਡੀ ਆ ਵੇ ਕਿੱਥੇ ਪਹੁੰਚ ਗਈ ਥੱਲੇ ਜੇ, ਤੇ ਇਹ ਨਾਲ ਪੇਚਾ ਪਿਆ ਉਹ ਆ ਉੱਤੇ ਹਰੀ ਜੀ ਆ। ਤੇ ਜੀ ਵੜਾਈ ਨਾ ਹੁਣ, ਬਸ ਕਰਦੀ ਕੋਈ ਨਾ ਕੁਝ। ਆਏ ਹਾਏ, ਪੂਰਾ ਜ਼ੋਰ ਲੱਗਾ ਪਿਆ, ਪੂਰਾ ਜ਼ੋਰ ਲੱਗਾ ਪਿਆ ਮੈਂ ਪੂਰਾ ਪੂਰਾ ਦੋਵਾਂ ਟੀਮਾਂ ਦੇ ਪੇਚੇ ਫਸੇ ਪਈ।
ਐ ਐ ਇਹਦੇ ਵਿੱਚ ਫਸਾ ਦੇ ਉਹਦੇ ਨਾਲ ਫਸ ਗਏ ਨੀ।
ਤੇਜੀ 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 ਤੇਜੀ, ਓਏ ਓਏ ਚੀਅਰ ਕਰੋ ਤੇਜੀ ਤੇ
ਤੇਜੀ ਤੇਜੀ ਆ ਗਿਆ ਤੇਜੀ ਖਿੱਚ ਗਏ।
ਖਿੱਚ ਕੇ ਰੱਖ ਦੇ ਜੀ ਕੰਮ ਇੱਕ ਵਾਰੀ, ਮੈਂ ਨਾ ਕੱਢ ਦੇ ਇੱਕ ਵਾਰੀ, ਅੱਜ ਕੰਡਾ ਕੱਢ ਦੇ।
ਕੰਡਾ ਕੱਢ ਦਾ ਸਰੀਰ ਤੇ ਕਿਸਾਨ ਬਣ ਗਿਆ।
ਉਹ ਤੂੰ ਨਹੀਂ ਨਹੀਂ ਤੂੰ ਉਹ ਵਾਲਾ ਗਾਣਾ ਗਾ ਗਿਆ, ਅਸੀਂ ਕੰਡਾ ਕੱਢਣ ਨੂੰ ਫਿਰਦੇ ਹੋ ਫਿਰਦੇ ਰਾਜੀ ਨਾ ਨੂੰ ਅਸੀਂ ਲਾਤਾ ਗਾਣਾ, ਤੂੰ ਛੇਤੀ ਕਰ ਮੇਰਾ ਵੀਰ ਹੁਣ।
ਆਵੇ ਗੰਜੇ ਲੱਗ ਗਏ ਹਾਲਾ ਆ ਗੰਜੇ ਤੇ ਲਾਉਂਗੀ।
ਗੱਜੇ ਤੇ ਲੰਮ ਦੋਵਾਂ ਨਾਲ ਪੇਚਾ ਲਾ ਲੈ, ਦੋ ਇੱਕ ਦੇ ਆ, ਦੋ ਹੋ ਗਏ ਹੁਣ।
ਦੋ
ਪਾ ਦੇ ਇੱਕ ਕੱਜ ਕਰ ਦੇ। ਵੱਢੀ ਗਈ ਵਾ ਸਾਡੀ, ਸਾਡੀ ਵੱਢੀ ਗਈ ਆ। ਕੋਈ ਨਾ, ਹੌਸਲਾ ਹੀ, ਕਿਸੇ ਨੂੰ ਨੀ ਪਤਾ ਲੱਗਾ ਕੀ ਹੋਇਆ, ਬਸ ਵੱਢੀ ਗਈ ਆ, ਕਿਹਦੀ ਇਹ ਨਹੀਂ ਦੱਸਣਾ।
ਤੇਜੀ ਹੌਸਲਾ ਹੀ ਆ।
ਤਾਂ ਯਾਰ ਆਪਣੇ ਘਰੋਂ ਉੱਠ ਕੇ ਆਪਾਂ ਹੁਣ ਆ ਗਏ ਆ ਇੱਧਰ ਕਿਸੇ ਹੋਰ ਘਰੇ, ਤੇ ਆਪਾਂ ਇੱਧਰ ਆ ਗਏ ਤੇ ਦੁਬਾਰਾ ਗੁੱਡੀਆਂ ਡਾਉਣ ਲੱਗੇ ਆ ਤੇ ਮੱਛੇ ਕੱਢ ਲਏ, ਹੁਣ ਮੱਛਿਆਂ ਨਾਲ ਪੇਚੇ ਪਾਏ ਜਾਣਗੇ।
ਤੂੰ ਇੱਥੇ ਨਾਲ ਪਾਉਣਾ ਹੀ ਆ।
ਤੇ ਹੁਣ ਜਦੋਂ ਉੱਡਦੇ ਉਦੋਂ ਤੁਹਾਨੂੰ ਦਿਖਾਉਂਦੇ ਫਿਰ।
ਤੇਜੀ ਹੁੰਦਾ
ਆਹ ਮੱਛੇ ਡਾ ਰਹੇ ਤੇਜੀ ਹੋਣੀ ਤੇ ਮੈਂ ਤੇ ਕਾਸ਼ੀ, ਅਸੀਂ ਖਿੱਚ ਰਹੇ ਆ ਫੋਟੋਆਂ। ਆਪਣਾ ਇੱਥੇ ਫੋਟੋ ਸ਼ੂਟ ਚੱਲਣ ਦਿਆ ਵੱਖਰਾ ਹੀ, ਉਹ ਇੰਸਟਾ ਤੇ ਵੇਖਣਾ ਤੁਸੀਂ ਵੇਖ ਲਿਓ। ਤਾਂ ਯਾਰ ਉਹ ਚੈੱਕ ਕਰੋ, ਉਹ ਪੀਲਾ ਮੱਛਾ ਜੇ ਸਾਡਾ ਜਿਹਦਾ ਪੇਚਾ ਲੱਗ ਯਾਰ ਕੀ ਇੱਜ਼ਤ ਚਾਹੀਦੀ ਆਪਾਂ ਨੂੰ ਮਹੱਲੇ 'ਚ। ਰੁੜ ਗਿਆ ਯਾਰ ਸਾਡਾ ਗੁੱਡਾ ਹੀ। ਸਾਡੇ ਯਾਰ ਕੀ ਮਾਹੌਲ ਜੇ ਮਾੜੇ ਚੱਲਣ ਦੇ ਆ ਅੱਜ, ਕੋਈ ਗ੍ਰਹਿ ਨਕਸ਼ਤਰ ਸਾਡੇ ਭਾਰੇ ਆ। ਤਾਂ ਯਾਰ ਜਿੰਨੇ ਚਿਰ vlog ਸ਼ੁਰੂ ਕੀਤਾ ਜਦ ਤੱਕ ਸਾਡਾ ਮੱਛਾ ਉਹ ਉੱਤੇ ਵਾਲਾ ਬੋ ਹੋ ਗਿਆ ਜੇ, ਸਾਡਾ ਮੱਛਾ ਬੋ ਹੋ ਗਿਆ ਤੇ ਉਹਨਾਂ ਦਾ ਵੀ ਬੋ ਹੋ ਗਈ ਆ।
ਆ ਸਾਲਾ ਫੜ ਲਿਆ ਉਹਨਾਂ ਫੜ ਲਿਆ।
ਦੋਵੇਂ ਵੱਢ ਚ ਆ ਚੁੱਕੇ ਆ, ਪਰ ਸਾਡੀ ਉਹ ਉੱਥੇ ਇੱਕ ਟੈਂਕੀ ਨਾਲ ਅੜ ਗਈ, ਇਸ ਕਰਕੇ ਸਾਡੀ ਵੱਢੀ ਗਈ ਆ। ਪਰ ਚਲੋ ਕੋਈ ਨਾ,
ਆ ਨਹੀਂ ਗਈ ਉਹਨਾਂ ਦੀ ਆ, ਗਈ ਉਹਨਾਂ ਦੀ ਆ, ਆਪਣੀ ਅੜ ਕੇ ਟੁੱਟੀ ਆ।
ਆਹੋ ਆਪਣੀ ਅੜੀ ਟੁੱਟੀ ਉਹਨਾਂ ਦੀ ਗਈ ਇੱਕ ਹਿਸਾਬ ਨਾਲ, ਪਰ ਹੁਣ ਗਿਆ ਆਪਣੇ ਤੋਂ ਮੱਛਾ ਗਿਆ ਹੀ ਆ। ਕੋਈ ਨਾ, ਕੀ ਲੱਗਾ ਤੁਹਾਨੂੰ, ਅਸੀਂ ਦੱਬ ਜਾਂਗੇ ਏਡੀ ਛੇਤੀ, ਸਾਡੇ ਤੋਂ ਇੱਕ ਹੋਰ ਮੱਛਾ ਹੈਗਾ, ਹੱਲੇ ਇੱਕ ਵਾਰੀ ਹੋਰ ਆਵਾਂਗੇ ਅਸੀਂ।
ਨਾ ਲਈ
ਤਾਂ ਲਓ ਜੀ vlog 'ਚ ਅਸੀਂ ਕੀ ਕਰੀਏ, ਮਤਲਬ ਕੀ ਡਾਈਏ ਅਸੀਂ, ਦੱਸੋ ਮੈਨੂੰ। ਆਹ ਵੇਖੋ ਅਸੀਂ ਐਡ ਕੀਤਾ vlog 'ਚ, ਹੁਣ ਸਾਡਾ ਟੁੱਟ ਚੁੱਕਾ ਹੈ, ਖਿਲਾਰੇ ਪੈ ਚੁੱਕੇ ਨੇ, ਡਾਉਣ ਲੱਗੇ ਆ ਤੇ ਹੌਸਲਾ ਹੀ ਆ ਹੁਣ।
ਗਲਾਰੇ ਖੁੱਲ ਗਏ।
ਚਲੋ ਫਿਰ ਹੁਣ ਕੀ ਕਰ ਸਕਦੇ ਹਾਂ, ਚੱਲਦੇ ਆ, ਕਿਉਂਕਿ ਸਾਡੀ ਮੱਛਾ ਐ ਤੁਮਕਾ ਮਾਰਿਆ ਤਾਂ ਤੀਲਾ ਹੀ ਟੁੱਟ ਗਿਆ ਤੇ ਬਸ ਚੱਲਦੇ ਹੁਣ। ਬਾਕੀ ਚਲੋ ਯਾਰ ਹੌਸਲਾ ਹੀ ਆ ਹੁਣ ਸਾਡਾ, ਤੇ ਮੱਛਾ ਹੀ ਟੁੱਟ ਗਿਆ ਭਰਾ, ਤੁਮਕਾ ਮਾਰਿਆ ਮੱਛਾ ਟੁੱਟ ਗਿਆ, ਕੀ ਕਰ ਸਕਦੇ ਆ। ਬਾਕੀ ਅੱਜ ਦੇ vlog ਨੂੰ ਆਪਾਂ ਇੱਥੇ ਖਤਮ ਕਰਦੇ ਆ। ਗੁੱਡੀਆਂ ਨੇ ਡਾਲੀਆਂ, ਮੈਂ ਚੱਲਿਆ ਪਵਨ ਸਾਹਿਬ ਗੁਰਦੁਆਰੇ ਮੱਥਾ ਟੇਕਣ, ਤੇ ਫਿਰ ਬਸ ਕੱਲ੍ਹ ਮਿਲਾਂਗੇ, ਕੱਲ੍ਹ ਵੇਨੇ, ਕੱਲ੍ਹ ਥੋੜ੍ਹੇ ਕੀ ਪਤਾ ਚੰਗੀਆਂ ਗੁੱਡੀਆਂ ਡਾਲੀਏ ਅਸੀਂ ਵੀ।